ਕਿ ਗੁਰੂ ਨਾਨਕ ਸਾਹਿਬ ਜੀ ਤੋਂ ਲੈ ਕਰਕੇ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਤੱਕ ਦਾ ਜਿਹੜਾ ਮਿਸ਼ਨ ਹੈ, ਉਹ ਸਮੁੱਚੀ ਮਾਨਵ ਜਾਤੀ ਦੇ ਅੰਦਰ ਬਰਾਬਰਤਾ ਦਾ ਅਧਿਕਾਰ ਦਿਵਾਉਣਾ ਹੈ। ਸਮੁੱਚੇ ਮਨੁੱਖ ਜਾਤੀ ਦੇ ਅੰਦਰ ਏਕੇ ਦਾ ਸਿਧਾਂਤ ਦ੍ਰਿੜ ਕਰਾਉਣਾ ਹੈ ਤੇ ਸਮਾਜ ਦੇ ਅੰਦਰ ਜਿਨ੍ਹਾਂ ਲੋਕਾਂ ਨੂੰ ਦਬਾਇਆ ਜਾਂਦਾ ਹੈ, ਅਛੂਤ ਆਖਿਆ ਜਾਂਦਾ ਹੈ, ਛੋਟੀ ਜਾਤੀ ਦੇ ਕਿਹਾ ਜਾਂਦਾ ਹੈ, ਲਤਾੜਿਆ ਜਾਂਦਾ ਹੈ, ਜਿਨ੍ਹਾਂ ਦੇ ਹੱਕ ਹਕੂਕ ਧਾਰਮਿਕ ਤੌਰ ਤੇ ਸਮਾਜਿਕ ਤੌਰ ਉੱਪਰ ਖੋਹੇ ਜਾਂਦੇ ਨੇ, ਉਹਨਾਂ ਹੀ ਲੋਕਾਂ ਨੂੰ ਗਲ ਨਾਲ ਲਾ ਕਰਕੇ ਸਵੈਮਾਨ ਦਾ ਜੀਵਨ ਜਿਉਣ ਦੇ ਲਈ ਤੇ ਉਹਨਾਂ ਲੋਕਾਂ ਨੂੰ ਸਰਦਾਰੀਆਂ ਬਖਸ਼ਣ ਬਖਸ਼ਣ ਦੇ ਲਈ ਤੇ ਸਮਾਜ ਦੇ ਅੰਦਰ ਬਰਾਬਰਤਾ ਦਾ ਅਧਿਕਾਰ ਦੇਣ ਦੇ ਲਈ ਇਹ ਸਾਰੀ ਜਦੋਜਹਿਦ ਹੈ। ਇਹਦੀ ਸ਼ੁਰੂਆਤ ਵੀ ਉੱਥੋਂ ਕੱਲ੍ਹ ਵੀ ਬਾਣੀ ਦੇ ਬਚਨ ਆਏ ਸਨ, ਨੀਚਾਂ ਅੰਦਰ ਨੀਚ ਜਾਤ ਨੀਚੀ ਹੂੰ ਅਤ ਨੀਚ, ਨਾਨਕ ਤਿਨ ਕੇ ਸੰਗ ਸਾਥ ਵੱਡਿਆਂ ਸਿਉ ਕਿਆ ਰੀਸ, ਜਿੱਥੇ ਨੀਚ ਸੰਭਾਲੀਅਨ ਤਿੱਥੇ ਨਦਰ ਤੇਰੀ ਬਖਸ਼ੀਸ਼। ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਬਖਸ਼ਿਸ਼ ਕਰਕੇ ਇਹ ਗੱਲ ਐਲਾਨੀਆ ਤੌਰ ਉੱਪਰ ਆਖੀ ਤੇ ਕਹਿਣ ਲੱਗੇ, ਸਮਾਜ ਦੇ ਅੰਦਰ ਜਿਨ੍ਹਾਂ ਨੂੰ ਸਭ ਤੋਂ ਨੀਚ ਆਖਿਆ ਗਿਆ, ਦੁਰਕਾਰਿਆ ਗਿਆ,
ਗਿਆ।
ਜਿਨ੍ਹਾਂ ਨੂੰ ਕਿਸੇ ਪ੍ਰਕਾਰ ਵੀ ਸਮਾਜ ਦੇ ਅੰਦਰ ਕੋਈ ਅਦਬ ਸਤਿਕਾਰ ਦੀ ਭਾਵਨਾ ਨਹੀਂ ਦਿੱਤੀ ਗਈ ਤੇ ਉਹਨਾਂ ਪ੍ਰਤੀ ਮਨ ਵਿੱਚ ਹਮੇਸ਼ਾ ਘਿਰਣਾ ਰੱਖੀ ਗਈ, ਐਸੇ ਲੋਕਾਂ ਨੂੰ ਆਪਣੇ ਗਲ ਨਾਲ ਲਾ ਕਰਕੇ ਉਹਨਾਂ ਨੂੰ ਸਮਾਜ ਦੇ ਵਿੱਚ ਸਰਦਾਰੀਆਂ ਬਖਸ਼ਣੀਆਂ ਨੇ ਤੇ ਜਿਹੜੇ ਐਸੇ ਕਰਦੇ ਨੇ, ਕਹਿਣ ਲੱਗੇ ਉੱਥੇ ਮਾਲਕ ਪ੍ਰੀਤਮ ਅਕਾਲ ਪੁਰਖ ਵਾਹਿਗੁਰੂ ਜੀ ਦੀ ਬਖਸ਼ਿਸ਼ ਪਿਆ ਵਰਸਦੀ ਹੈ। ਜਿੱਥੇ ਨੀਚ ਸੰਭਾਲੀਅਨ ਤਿੱਥੇ ਨਦਰ ਤੇਰੀ ਬਖਸ਼ੀਸ਼। ਜਿੱਥੇ ਐਸੇ ਲੋਕਾਂ ਦੀ ਸੰਭਾਲ ਕੀਤੀ ਜਾਂਦੀ ਹੈ, ਉਹਨਾਂ ਨੂੰ ਸਵੈਮਾਨ ਦਾ ਜੀਵਨ ਜਿਉਣ ਦੇ ਲਈ ਉਹਨਾਂ ਅੰਦਰ ਅਣਖ, ਗੈਰਤ ਤੇ ਇੱਜ਼ਤ ਦੀ ਭਾਵਨਾ ਪੈਦਾ ਕੀਤੀ ਜਾਂਦੀ ਹੈ, ਉਹਨਾਂ ਨੂੰ ਬਰਾਬਰਤਾ ਦੇ ਤਲ ਤੇ ਲਿਆ ਕਰਕੇ ਮਾਨਵਤਾ ਤੇ ਮਨੁੱਖਤਾ ਦੇ ਅੰਦਰ ਉਹਨਾਂ ਨੂੰ ਉਸ ਪ੍ਰਕਾਰ ਦਾ ਦਰਜਾ ਦਵਾਇਆ ਜਾਂਦਾ ਹੈ ਕਿ ਉਹ ਵੀ ਇਸ ਸਮਾਜ ਦੇ ਵਿੱਚ ਆਪਣੇ ਆਪ ਦੇ ਵਿੱਚ ਫਖਰ ਮਹਿਸੂਸ ਪਿਆ ਕਰ ਸਕਣ ਕਿ ਸਾਨੂੰ ਵੀ ਬਰਾਬਰ ਦਾ ਹਿੱਸਾ ਪ੍ਰਾਪਤ ਹੈ। ਇਹੋ ਕਾਰਣ ਹੈ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਇਸ ਮਿਸ਼ਨ ਦੀ ਵਿਰੋਧਤਾ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਪਹਿਲੇ ਦਿਨ ਤੋਂ ਹੀ ਸ਼ੁਰੂ ਹੋ ਗਈ ਸੀ। ਇਤਿਹਾਸ ਇਸ ਗੱਲ ਦਾ ਗਵਾਹ ਹੈ। ਬਟਾਲੇ ਦੀ ਕੰਧ ਅਜੇ ਵੀ ਗਵਾਹੀ ਭਰਦੀ ਹੈ ਕਿਸ ਪ੍ਰਕਾਰ ਇਹ ਸਕੀਮ ਬਣਾਈ ਗਈ ਸੀ ਕਿ ਇਹ ਜਿਹੜੀ ਵਿਚਾਰਧਾਰਾ ਗੁਰੂ ਨਾਨਕ ਸਾਹਿਬ ਲੈ ਕਰਕੇ ਟੁਰ ਰਹੇ ਨੇ, ਇਹ ਵਿਚਾਰਧਾਰਾ ਸਾਡੇ ਲਈ ਤੇ ਸਾਡੇ ਬਣਾਏ ਹੋਏ ਸਿਸਟਮ ਦੇ ਲਈ ਬਹੁਤ ਵੱਡਾ ਖਤਰਾ ਹੈ। ਜੇ ਸਾਡੇ ਹੱਥ ਵਿੱਚੋਂ ਇਹ ਲੋਕੀ ਨਿਕਲ ਗਏ, ਸਾਡੀ ਗੁਲਾਮੀ ਤੋਂ ਆਜ਼ਾਦ ਹੋ ਗਏ, ਇਹਨਾਂ ਨੇ ਆਪਣਾ ਵੱਖਰਾ ਸਮਾਜ ਸਿਰਜ ਲੈਣਾ ਹੈ, ਇਹ ਸਾਡੇ ਬਰਾਬਰ ਖੜੇ ਹੋ ਜਾਣਗੇ। ਬਟਾਲੇ ਦੀ ਕੰਧ ਗਵਾਹੀ ਭਰਦੀ ਹੈ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੂੰ ਤੇ ਉਸ ਵਿਚਾਰਧਾਰਾ ਨੂੰ ਸਮਾਪਤ ਕਰਨ ਦੇ ਲਈ, ਖਤਮ ਕਰਨ ਦੇ ਲਈ ਕਿਵੇਂ ਉਹ ਕੱਚੀ ਕੰਧ ਉਸਾਰੀ ਗਈ, ਉਹ ਸਕੀਮ ਬਣਾਈ ਗਈ। ਗੁਰੂ ਨਾਨਕ ਸਾਹਿਬ ਮਹਾਰਾਜ ਇੱਥੇ ਆਉਣਗੇ, ਅਸੀਂ ਬਿਠਾਵਾਂਗੇ, ਉੱਪਰੋਂ ਕੰਧ ਡੇਗਾਂਗੇ, ਇਹ ਵਿਚਾਰਧਾਰਾ ਸਮਾਪਤ ਹੋ ਜਾਏਗੀ। ਉਦੋਂ ਹੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਸਮੇਂ ਤੋਂ ਹੀ ਮਾਨੋ ਇਹ ਜੰਗ ਸ਼ੁਰੂ ਹੋ ਗਈ ਸੀ। ਅਕਬਰ ਦੇ ਦਰਬਾਰ ਦੇ ਵਿੱਚ ਵੀ ਗੁਰੂ ਅਮਰਦਾਸ ਸਾਹਿਬ ਜੀ ਦੇ ਸਮੇਂ ਸ਼ਿਕਾਇਤਾਂ ਭੇਜੀਆਂ ਗਈਆਂ। ਉਹਨਾਂ ਨੇ ਲੰਗਰ ਤੇ ਪੰਗਤ ਕਾਇਮ ਕਰ ਦਿੱਤੀ ਏ। ਉਹਨਾਂ ਨੇ ਸਾਡੇ ਜਿਹੜੇ ਸਮਾਜਿਕ ਸਿਸਟਮ ਹੈ ਉਸ ਨੂੰ ਵਿਗਾੜਿਆ ਜਾ ਰਿਹਾ ਹੈ, ਸਾਨੂੰ ਕੋਈ ਮਾਨਤਾ ਨਹੀਂ ਦਿੱਤੀ ਜਾ ਰਹੀ। ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੀ ਸ਼ਹਾਦਤ ਦੇ ਅੰਦਰ ਵੀ ਉਹ ਤੱਤ ਮੌਜੂਦ ਨੇ ਜਿਹੜੇ ਨਹੀਂ ਸੀ ਚਾਹੁੰਦੇ ਗੁਰੂ ਨਾਨਕ ਸਾਹਿਬ ਜੀ ਵਿਚਾਰਧਾਰਾ ਅੱਗੇ ਵਧੇ ਤੇ ਫੁੱਲੇ। ਇਹੋ ਕਾਰਣ ਹੈ ਕਿ ਅੱਜ ਦਸਵੇਂ ਦੇ ਵਿੱਚ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਰੂਪ ਦੇ ਵਿੱਚ ਜਿਸ ਸਮੇਂ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਨੂੰ ਖਾਲਸਾ ਸਾਜਿਆ, ਖੰਡੇ ਬਾਟੇ ਦੀ ਪਾਹੁਲ ਦਿੱਤੀ, ਪੰਜ ਕਕਾਰੀ ਵਰਦੀ ਬਖਸ਼ਿਸ਼ ਕਰਕੇ ਸਿੰਘ ਤੇ ਕੌਰ ਦਾ ਖਿਤਾਬ ਬਖਸ਼ਿਸ਼ ਕੀਤਾ। ਉਸ ਸਮੇਂ ਵੀ ਬਹੁਤ ਵੱਡਾ ਵਿਰੋਧ ਹੋਇਆ, ਕਿਉਂਕਿ ਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਨੂੰ ਇੱਕ ਬਹੁਤ ਵੱਡਾ ਇਕੱਠ ਰੱਖਿਆ ਹੈ ਤੇ ਉਸ ਤੋਂ ਪਹਿਲਾਂ ਕਈ ਮਹੀਨੇ ਪਹਿਲਾਂ ਗੁਰੂ ਪਾਤਸ਼ਾਹ ਜੀ ਨੇ ਚਿੱਠੀਆਂ ਲਿਖ ਲਿਖ ਕੇ ਸੰਗਤਾਂ ਨੂੰ ਬੁਲਾਇਆ। ਸਾਰਿਆਂ ਨੇ ਕੋਸ਼ਿਸ਼ ਕਰਨੀ ਹੈ ਕਿ ਇਸ ਵਿਸਾਖੀ ਨੂੰ ਅਨੰਦਪੁਰ ਸਾਹਿਬ ਪਹੁੰਚਣਾ ਹੈ। ਜਿਹੜੇ ਹਿੰਦੂ ਪਹਾੜੀ ਰਾਜੇ ਸਨ, ਰਵਾਲਸਰ ਦੇ ਸਥਾਨ ਉੱਪਰ ਉਹਨਾਂ ਨਾਲ ਮੀਟਿੰਗਾਂ ਹੋਈਆਂ, ਕਾਨਫਰੰਸਾਂ ਹੋਈਆਂ। ਤੁਸੀਂ ਕੀ ਕਰਨਾ ਚਾਹੁੰਦੇ ਹੋ? ਪਾਤਸ਼ਾਹ ਜੀ ਨੇ ਆਪਣਾ ਮਿਸ਼ਨ ਦੱਸਿਆ ਕਿ ਆਉਣ ਵਾਲੀ ਵਿਸਾਖੀ ਨੂੰ ਅਸਾਂ ਖੰਡੇ ਬਾਟੇ ਦੀ ਪਾਹੁਲ ਦੇਣੀ ਹੈ। ਅਸੀਂ ਤੁਹਾਨੂੰ ਵੀ ਸੱਦਾ ਦਿੰਦੇ ਹਾਂ, ਤੁਸੀਂ ਇਸ ਮਿਸ਼ਨ ਵਿੱਚ ਆਓ। ਕਹਿਣ ਲੱਗੇ ਆਵਾਂਗੇ ਜ਼ਰੂਰ, ਪਰ ਸਾਡੇ ਲਈ ਬਾਟਾ ਵੱਖਰਾ ਹੋਵੇ, ਬਾਟਾ ਵੱਖਰਾ ਹੋਵੇ। ਅਸੀਂ ਨੀਵੀਆਂ ਜਾਤਾਂ ਵਾਲਿਆਂ ਨਾਲ ਬੈਠ ਕੇ ਖੰਡੇ ਬਾਟੇ ਦੀ ਪਾਹੁਲ ਨਹੀਂ ਲੈ ਸਕਦੇ, ਸਾਡੇ ਲਈ ਬਾਟਾ ਵੱਖਰਾ ਕਰੋ। ਪਾਤਸ਼ਾਹ ਕਹਿੰਦੇ ਅਸੀਂ ਇਹੋ ਹੀ ਭੇਦ ਤੇ ਮਿਟਾਉਣਾ ਹੈ ਕਿ ਤੁਹਾਡੇ ਵਿੱਚ ਤੇ ਉਹਨਾਂ ਵਿੱਚ ਕੋਈ ਅੰਤਰ ਨਹੀਂ ਹੈ, ਉਹ ਵੀ ਮਨੁੱਖ ਨੇ, ਤੁਸੀਂ ਵੀ ਮਨੁੱਖ, ਅਸੀਂ ਭੇਦ ਮਿਟਾਉਣਾ। ਇੱਥੋਂ ਫਿਰ ਗੱਲ ਹੋਰ ਜਿਹੜੀ ਹੈ, ਪਹਾੜੀ ਰਾਜਿਆਂ ਦੇ ਮਨ ਦੇ ਵਿੱਚ ਈਰਖਾ ਪੈਦਾ ਹੋਈ। ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੇ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਨੂੰ ਖੰਡੇ ਬਾਟੇ ਦੀ ਪਾਹੁਲ ਰਾਹੀਂ ਖਾਲਸਾ ਸਾਜਿਆ, ਪੰਜ ਕਕਾਰੀ ਵਰਦੀ ਦਾ ਧਾਰਨੀ ਖਾਲਸਾ ਬਣਾਇਆ। ਨਿਸ਼ਾਨ ਏ ਪੰਜ ਹਰਫ ਕਾਫ, ਹਰਗਿਜ਼ ਨਾ ਬਾਸ਼ੰਦੀ ਪੰਜ ਮੁਆਫ, ਕੜਾ ਕਾਰ ਦੋ ਕਛ ਕੰਘਾ ਬਿਦਾਂ, ਬਿਨਾ ਕੇਸ ਹੇਚ ਅਜੁਮਲਾ ਨਿਸ਼ਾਨ। ਭਾਈ ਸਾਹਿਬ ਭਾਈ ਨੰਦ ਲਾਲ ਸਿੰਘ ਜੀ ਕਹਿਣ ਲੱਗੇ, ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੇ ਐਲਾਨ ਕੀਤਾ, ਪੰਜ ਕਕਾਰੀ ਵਰਦੀ ਕਿਸੇ ਨੂੰ ਵੀ ਮੁਆਫ ਨਹੀਂ। ਹਰ ਕਿਸੇ ਨੇ ਜਿਸਨੇ ਖਾਲਸਾ ਬਣਨਾ ਹੈ, ਗੁਰੂ ਨਾਨਕ ਸਾਹਿਬ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੇ ਇਸ ਮਿਸ਼ਨ ਦਾ ਵਾਰਸ ਬਣਨਾ ਹੈ, ਉਸ ਨੂੰ ਖੰਡੇ ਬਾਟੇ ਦੀ ਪਾਹੁਲ ਪੰਜ ਕਕਾਰੀ ਵਰਦੀ ਧਾਰਨ ਕਰਨੀ ਪਏਗੀ ਤੇ ਗੁਰੂ ਦੇ ਬਖਸ਼ਿਸ਼ ਕੀਤੇ ਸੱਚ ਰੂਪੀ ਵਿਚਾਰਧਾਰਾ ਨੂੰ ਅਪਣਾਉਣਾ ਪੈਣਾ ਹੈ। ਇਹ ਮੁਆਫ ਨਹੀਂ ਹੈ।
ਹਰਗਿਜ਼ ਨਾ ਬਾਸ਼ੰਦਈ, ਕਹਿਣ ਲੱਗੇ ਹਰਗਿਜ਼ ਮਾਫ ਨਹੀਂ ਹੈ ਇਹ ਪੰਜ ਕੱਕੇ। ਪਰ ਪਹਾੜੀ ਰਾਜਿਆਂ ਨੇ ਵਿਰੋਧ ਕੀਤਾ ਇਸ ਗੱਲ ਦਾ, ਸਖਤ ਵਿਰੋਧ ਕੀਤਾ ਇਸ ਗੱਲ ਦਾ। ਇਹ ਉਹ ਕਾਰਨ ਹੈ ਕਿ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਤੋਂ ਬਾਅਦ ਦੋ ਮਹੀਨੇ ਬਾਅਦ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਆਪਣੇ ਖਾਲਸਾਈ ਫੌਜਾਂ ਦੀ ਇੱਕ ਟੁਕੜੀ ਦੇ ਨਾਲ ਸ਼ਿਕਾਰ ਖੇਡਣ ਜਾਂਦੇ ਆ, ਸ਼ਿਕਾਰ ਖੇਡਣ। ਤੇ ਗੁਰੂ ਪਾਤਸ਼ਾਹ ਮਹਾਰਾਜ ਜੀ ਦੇ ਉੱਪਰ ਪਹਾੜੀ ਰਾਜੇ ਆਲਮ ਚੰਦ ਤੇ ਬਲੀਆ ਚੰਦ ਨੇ ਵੇਖਿਆ ਕਿ ਥੋੜੇ ਜਿਹੇ ਸਿੱਖ ਗੁਰੂ ਪਾਤਸ਼ਾਹ ਮਹਾਰਾਜ ਜੀ ਦੇ ਨਾਲ ਨੇ, ਅੱਜ ਅਸੀਂ ਹਮਲਾ ਕਰਕੇ ਕੰਮ ਤਮਾਮ ਨਿਬੇੜ ਲੈਂਦੇ ਹਾਂ। ਬਲੀਆ ਚੰਦ ਤੇ ਆਲਮ ਚੰਦ ਨੇ ਗੁਰੂ ਪਾਤਸ਼ਾਹ ਮਹਾਰਾਜ ਜੀ ਦੇ ਉੱਪਰ ਹਮਲਾ ਕੀਤਾ, ਪਰ ਗੁਰੂ ਪਾਤਸ਼ਾਹ ਮਹਾਰਾਜ ਜੀ ਦੇ ਨਾਲ ਜਿਹੜੀ ਖਾਲਸਾਈ ਫੌਜ ਹੈ ਉਹਨਾਂ ਨੇ ਡਟ ਕੇ ਮੁਕਾਬਲਾ ਕੀਤਾ। ਤੇ ਖਿਆਲ ਕਰਿਓ, ਆਲਮ ਚੰਦ ਜਿਹੜਾ ਉਹ ਮਾਰਿਆ ਗਿਆ, ਬਲੀਆ ਚੰਦ ਜਿਹੜਾ ਉਸ ਦਾ ਹੱਥ ਦਾ ਗੁੱਟ ਵੱਢਿਆ ਗਿਆ। ਤੇ ਜਦੋਂ ਜਰਨੈਲ ਹੀ ਮਾਰਿਆ ਜਾਏ, ਰਾਜਾ ਹੀ ਮਾਰਿਆ ਜਾਏ, ਤੇ ਫੌਜ ਕਿੱਥੇ ਖੜੀ ਹੋਣੀ ਹੈ? ਗੁਰੂ ਪਾਤਸ਼ਾਹ ਮਹਾਰਾਜ ਨਗਾਰਾ ਵਜਾਉਂਦੇ ਹੋਏ, ਜਿੱਤ ਦੇ ਝੰਡੇ ਗੱਡਦੇ ਹੋਏ ਅਨੰਦਪੁਰ ਸਾਹਿਬ ਵਾਪਸ ਆ ਗਏ। ਫਿਰ ਖਿਆਲ ਕਰਿਓ, ਜਦੋਂ ਖੰਡੇ ਬਾਟੇ ਦੀ ਪਹਿਲ ਦਿੱਤੀ ਨਾ, ਤੇ ਉਸ ਸਮੇਂ ਜਿਹੜੇ ਸਰਕਾਰੀ ਦਸਤਾਵੇਜ਼ ਗੱਲ ਦਰਸਾਉਂਦੇ ਨੇ ਕਿ ਗੁਲਾਮ ਮੋਹੀਉਦੀਨ ਰਿਪੋਰਟਰ ਸੀ ਔਰੰਗਜ਼ੇਬ ਦਾ, ਜਿਹੜਾ ਰਿਪੋਰਟਾਂ ਭੇਜਦਾ ਸੀ ਹਰ ਰੋਜ਼ ਦੀਆਂ, ਰੋਜ਼ਨਾਮਚਾ ਜਿਹਨੂੰ ਅਸੀਂ ਆਖਦੇ ਹਾਂ, ਉਹ ਹਾਲਾਤ ਲਿਖਦਾ ਹੈ। ਉਹ ਲਿਖਦਾ ਕਿ ਖੰਡੇ ਬਾਟੇ ਦੀ ਪਾਹੁਲ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੇ ਦਿੱਤੀ ਏ। ਇਸ ਦੇ ਨਾਲ ਕੀ ਹੋਇਆ, ਜਿਹੜਾ ਜਾਤ ਪਾਤ ਦਾ ਸਿਸਟਮ ਸੀ ਨਾ, ਖਤਮ ਹੋ ਗਿਆ। ਹੁਣ ਇੱਥੇ ਕੋਈ ਜਾਤ ਪਾਤ ਪੁੱਛਦਾ ਹੀ ਨਹੀਂ। ਅਨੰਦਪੁਰ ਸਾਹਿਬ ਦੇ ਵਿੱਚ ਕੋਈ ਕਿਸੇ ਨੂੰ ਜਾਤ ਨਹੀਂ ਪੁੱਛਦਾ, ਉੱਥੇ ਸਾਰੇ ਖਾਲਸੇ ਨੇ। ਉਹ ਸਿਸਟਮ ਹੀ ਖਤਮ ਕਰ ਦਿੱਤਾ। ਬਲਕਿ ਕਹਿੰਦਾ ਕਿ ਪਰੰਪਰਾ ਜਿਹੜੀ ਹੈ ਨਾ, ਸਦੀਆਂ ਤੋਂ ਚਲੀ ਆ ਰਹੀ ਸੀ ਜਾਤ ਪਾਤ ਦੀ ਪਰੰਪਰਾ, ਇਹ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ ਵਿਚਾਰਧਾਰਾ ਨੇ ਇਸ ਉੱਪਰ ਅੱਜ ਸੰਪੂਰਨ ਰੂਪ ਦੇ ਵਿੱਚ ਭੋਗ ਪਾ ਦਿੱਤਾ।
ਇੱਥੇ ਨੀਵੀਆਂ ਜਾਤਾਂ ਵਾਲੇ ਜਦ ਗੁਰੂ ਪਾਤਸ਼ਾਹ ਮਹਾਰਾਜ ਜੀ ਦੇ ਕੋਲ ਆਉਂਦੇ ਨੇ, ਉਹ ਖੰਡੇ ਬਾਟੇ ਦੀ ਪਾਹੁਲ ਲੈਂਦੇ ਨੇ, ਉਹ ਸਰਦਾਰ ਬਣ ਜਾਂਦੇ ਨੇ। ਲੋਕੀ ਉਹਨੂੰ ਸਰਦਾਰ ਜੀ ਆਖਦੇ ਨੇ। ਉਹ ਪਹਿਲਾਂ ਸਿਰਾਂ ਤੇ ਪੱਗ ਨਹੀਂ ਸੀ ਸਜਾ ਸਕਦੇ, ਉਹ ਇੱਥੇ ਪੱਗਾਂ ਸਜਾਉਂਦੇ ਨੇ, ਦਸਤਾਰਾਂ ਸਜਾਉਂਦੇ ਨੇ। ਉਹ ਘੋੜ ਸਵਾਰੀ ਨਹੀਂ ਸੀ ਕਰ ਸਕਦੇ, ਇੱਥੇ ਉਹਨਾਂ ਨੂੰ ਗੁਰੂ ਪਾਤਸ਼ਾਹ ਮਹਾਰਾਜ ਗਿਫਟ ਦੇ ਤੌਰ ਉੱਪਰ ਘੋੜੇ ਦਿੰਦੇ ਨੇ। ਉਹਨਾਂ ਦੇ ਹੱਥ ਵਿੱਚ ਕਦੇ ਸ਼ਸਤਰ ਨਹੀਂ ਸੀ, ਪਰ ਇੱਥੇ ਗੁਰੂ ਪਾਤਸ਼ਾਹ ਉਹਨਾਂ ਦੇ ਹੱਥ ਵਿੱਚ ਸ਼ਸਤਰ ਵੀ ਦਿੰਦੇ ਨੇ, ਸ਼ਸਤਰਾਂ ਦੀ ਟ੍ਰੇਨਿੰਗ ਵੀ ਦਿੰਦੇ ਨੇ। ਇੱਕ ਨਵਾਂ ਸਮਾਜ ਸਿਰਜਿਆ ਜਾ ਰਿਹਾ ਹੈ, ਜਿਹੜਾ ਆਪਣੇ ਆਪ ਦੇ ਵਿੱਚ ਬਾਦਸ਼ਾਹੀ ਚਿੰਨ੍ਹ ਲੈ ਕਰਕੇ ਉੱਭਰ ਰਿਹਾ ਹੈ, ਜਿਹੜੇ ਸਾਰੇ ਇੱਕ ਦੂਜੇ ਨਾਲ ਭਰਾਤਾ ਰੂਪ ਦੇ ਵਿੱਚ ਰਹਿ ਰਹੇ ਨੇ, ਕੋਈ ਵੱਡਾ ਕੋਈ ਛੋਟਾ ਨਹੀਂ ਹੈ। ਇਹ ਸਰਕਾਰੀ ਰਿਪੋਰਟਾਂ ਨੇ। ਜਦ ਐਸਾ ਆਲਮ ਸੀ ਤੇ ਔਰੰਗਜ਼ੇਬ ਦੇ ਦਰਬਾਰ ਦੇ ਵਿੱਚ ਫਿਰ ਸ਼ਿਕਾਇਤਾਂ ਭੇਜੀਆਂ ਗਈਆਂ। ਪਹਾੜੀ ਰਾਜਿਆਂ ਨੇ ਸ਼ਿਕਾਇਤਾਂ ਕੀਤੀਆਂ, ਕਹਿਣ ਲੱਗੇ ਚਾਰ ਬਰਨ ਇੱਕ ਜਾਂ ਇਨ ਕੀਨੇ। ਅਸੀਂ ਤੇ ਸਮਾਜ ਨੂੰ ਚਾਰ ਵਰਨਾਂ ਵਿੱਚ ਵੰਡਿਆ ਸੀ ਨਾ, ਇਹਨਾਂ ਨੇ ਇੱਕ ਕਰ ਦਿੱਤਾ ਹੀ। ਚਾਰ ਵਰਨ ਇੱਕ ਜਾਂ ਇਨ ਕੀਨੇ, ਅੰਮ੍ਰਿਤ ਨਿਜ ਉਪਦੇਸ਼ ਸੋ ਕੀਨੇ। ਨਿੱਜੀ ਰੂਪ ਦੇ ਵਿੱਚ ਆਖਦੇ ਨੇ ਅੰਮ੍ਰਿਤ ਛਕੋ ਤੇ ਜਾਤ ਪਾਤ ਦਾ ਸਿਸਟਮ ਖਤਮ ਕਰੋ। ਇਹਨਾਂ ਨੇ ਸਾਡਾ ਸਿਸਟਮ ਹੀ ਖਤਮ ਕਰ ਦਿੱਤਾ। ਬਲਕਿ ਸ਼ਿਕਾਇਤਾਂ ਭੇਜੀਆਂ ਗਈਆਂ, ਇਤਿਹਾਸ ਦੇ ਬੋਲ ਨੇ, ਐਸਾ ਪੰਥ ਚਲਾਏਂਗੇ ਜਾਣੇਗਾ ਸੋਏ। ਇਹਨਾਂ ਨੇ ਐਸਾ ਪੰਥ ਚਲਾਉਣਾ, ਸਾਰਾ ਸੰਸਾਰ ਵੇਖੇਗਾ ਕਿਹੋ ਜਿਹਾ। ਐਸਾ ਪੰਥ ਚਲਾਏਂਗੇ ਜਾਣੇਗੇ ਸੋਏ। ਕਹਿਣ ਲੱਗੇ ਰੜਕੇਗਾ ਉਹ ਦੋਹਨ ਕੇ, ਸੋਏ ਨਾ ਸਕੈ ਰੈਨ। ਦੋਹੇ ਕੇ, ਸਾਡੇ ਦੋਹਾਂ ਨੂੰ, ਭਾਉ ਪਹਾੜੀ ਰਾਜੇ ਹਿੰਦੂਆਂ ਨੂੰ ਵੀ, ਬ੍ਰਾਹਮਣਾਂ ਨੂੰ ਵੀ ਤੇ ਮੁਸਲਮਾਨ ਹਾਕਮਾਂ ਨੂੰ ਵੀ ਸਾਡੀਆਂ ਅੱਖਾਂ ਵਿੱਚ ਰਿੜਕਣਗੇ। ਇਹ ਨਵਾਂ ਉੱਭਰ ਰਿਹਾ ਸਮਾਜ ਜਿਹੜਾ ਸਾਨੂੰ ਨਹੀਂ ਭਾਉਂਦਾ। ਰੜਕੇਗਾ ਉਹ ਦੋਹਨ ਕੇ, ਸੋਏ ਨਾ ਸਕੇ ਰੈਨ। ਅਸੀਂ ਕਿਵੇਂ ਸੋਵਾਂਗੇ, ਸਾਨੂੰ ਚੈਨ ਨਹੀਂ ਆਉਂਦਾ। ਸਾਡੇ ਵਿੱਚੋਂ ਇੱਕ ਨਵਾਂ ਸਮਾਜ ਖੜਾ ਕਰ ਦਿੱਤਾ, ਸਾਡੇ ਸਿਸਟਮ ਨੂੰ ਖਤਮ ਕਰਕੇ। ਬਲਕਿ ਕਹਿਣ ਲੱਗੇ ਹਿੰਦੂ ਮੁਸਲਮਾਨ ਕੋ ਆਵੇ ਨਾਹੀ ਚੈਨ। ਇਤਿਹਾਸ ਦੇ ਬੋਲ ਨੇ।
ਉਕਸਾਇਆ ਗਿਆ ਵਕਤ ਦੇ ਬਾਦਸ਼ਾਹ ਨੂੰ ਚਿੱਠੀਆਂ ਲਿਖ ਲਿਖ ਕੇ। ਅਨੰਦਪੁਰ ਸਾਹਿਬ ਦੇ ਵਿੱਚ ਨਗਾਰੇ ਵੱਜ ਰਹੇ ਨੇ, ਉਹਨਾਂ ਨੇ ਨਿਸ਼ਾਨ ਆਪਣਾ ਝੁਲਾ ਦਿੱਤਾ ਹੈ, ਉਹਨਾਂ ਨੇ ਕਿੱਲੇ ਉਸਾਰ ਦਿੱਤੇ ਨੇ, ਉਹਨਾਂ ਨੇ ਸਾਡਾ ਸਿਸਟਮ ਹੀ ਖਤਮ ਕਰ ਦਿੱਤਾ ਹੈ। ਉਹ ਜਾਤ ਪਾਤ ਦੇ ਸਿਸਟਮ ਨੂੰ ਬੰਦ ਕਰਕੇ ਇੱਕ ਅੰਮ੍ਰਿਤ ਪਿਆ ਦੇ ਰਹੇ ਨੇ, ਖੰਡੇ ਬਾਟੇ ਦੀ ਪਹੁਲ ਦੇ ਰਹੇ ਨੇ। ਉਸ ਬਾਟੇ ਨਾਲ ਛੋਟਾ ਕੀ ਤੇ ਵੱਡਾ ਕੀ, ਸਾਰੇ ਮੂੰਹ ਲਾ ਕੇ ਅੰਮ੍ਰਿਤ ਪੀ ਰਹੇ ਨੇ। ਕੋਈ ਸੁੱਚ ਭਿੱਟ ਦੀ ਗੱਲ ਹੀ ਨਹੀਂ ਕਰ ਰਹੇ, ਸਭ ਖਤਮ ਹੋ ਗਿਆ ਸਾਡਾ ਸਿਸਟਮ। ਤੇ ਖਿਆਲ ਕਰਿਓ, ਜਦੋਂ ਇਸ ਪ੍ਰਕਾਰ ਦੀਆਂ ਸ਼ਿਕਾਇਤਾਂ ਦਿੱਲੀ ਦਰਬਾਰ ਵਿੱਚ ਭੇਜੀਆਂ ਗਈਆਂ ਨਾ, ਤੇ ਆਖਿਆ ਗਿਆ ਸਾਨੂੰ ਫੌਜ ਭੇਜੋ, ਸਾਨੂੰ ਫੌਜ ਭੇਜੋ, ਮਦਦ ਕਰੋ ਸਾਡੀ, ਅਸੀਂ ਇਸ ਅਨੰਦਪੁਰ ਨੂੰ ਉਜਾੜਨਾ ਹੈ, ਅਸੀਂ ਨਹੀਂ ਰਹਿਣ ਦੇਣਾ ਇੱਥੇ, ਅਨੰਦਪੁਰ ਸਾਹਿਬ ਨੂੰ ਅਸੀਂ ਨਹੀਂ ਰਹਿਣ ਦੇਣਾ। ਤੇ ਸਰਕਾਰੀ ਅਹਿਲਕਾਰਾਂ ਨੇ ਆਪਣੇ ਦਸਤਾਵੇਜ਼ਾਂ ਵਿੱਚ ਇਹ ਗੱਲ ਨੋਟ ਕੀਤੀ, ਲਿਖਿਆ ਇਸ ਗੱਲ ਨੂੰ, ਉਹਨਾਂ ਨੇ ਮਹਿਸੂਸ ਕੀਤੀ ਇਹ ਗੱਲ, ਕਿਉਂਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਦੀ ਸ਼ਹਾਦਤ ਹੋਈ ਤੇ ਗੁਰੂ ਪਾਤਸ਼ਾਹ ਮਹਾਰਾਜ ਜੀ ਦੀ ਸ਼ਹਾਦਤ ਜਿਨ੍ਹਾਂ ਚਿੰਨ੍ਹਾਂ ਨੂੰ ਬਚਾਉਣ ਲਈ ਹੋਈ, ਉਹੀ ਚਿੰਨ੍ਹ ਅਨੰਦਪੁਰ ਸਾਹਿਬ ਉਜਾੜਨਾ ਚਾਹੁੰਦੇ ਨੇ। ਤੇ ਸਰਕਾਰੀ ਅਹਿਲਕਾਰਾਂ ਨੇ ਲਿਖਿਆ, ਮੁਹੰਮਦ ਕਾਸਮ ਲਾਹੌਰੀ ਨੇ ਇਬਰਤਨਾਮਾ ਦੇ ਵਿੱਚ ਇਸ ਗੱਲ ਨੂੰ ਨੋਟ ਕੀਤਾ, ਜਦੋਂ ਇੱਥੋਂ ਸ਼ਿਕਾਇਤਾਂ ਭੇਜੀਆਂ ਨਾ ਪਹਾੜੀ ਰਾਜਿਆਂ ਨੇ, ਸਾਨੂੰ ਮਦਦ ਕਰੋ, ਦਿੱਲੀ ਤੋਂ ਆਪਣੀ ਫੌਜ ਭੇਜੋ, ਅਸੀਂ ਅਨੰਦਪੁਰ ਸਾਹਿਬ ਘੇਰਨਾ ਹੈ। ਤੇ ਉਹਨੇ ਗੱਲ ਲਿਖੀ, ਉਹ ਲਿਖਦਾ ਹੈ ਕਿ ਇਹ ਜਿਹੜੇ ਪਹਾੜੀ ਰਾਜੇ ਨੇ, ਇੱਕ ਸ਼ਬਦ ਵਰਤਦਾ ਹੈ, ਹਿਸਾਬੇ ਗਰਜ਼, ਇਹ ਬੜੇ ਖੁਦਗਰਜ਼ ਨੇ, ਇਹ ਆਪਣਾ ਮਤਲਬ ਕਰਨਾ ਜਾਣਦੇ ਨੇ ਬਸ। ਉਹਨੇ ਸ਼ਬਦ ਵਰਤਿਆ ਫਾਰਸੀ ਦਾ, ਹਿਸਾਬੇ ਗਰਜ਼, ਮਤਲਬ ਪ੍ਰਸਤ ਲੋਕ ਨੇ, ਇਹ ਸਾਡੇ ਕੋਲੋਂ ਮਦਦ ਪਿਆ ਮੰਗਦੇ ਨੇ। ਤੇ ਬਾਦਸ਼ਾਹ ਨੇ ਆਖਿਆ ਅਸੀਂ ਦਸ ਹਜ਼ਾਰ ਫੌਜ ਭੇਜਾਂਗੇ ਪਹਿਲਾਂ, ਪਰ ਉਹਦਾ ਖਰਚ ਪਹਾੜੀ ਰਾਜਿਆਂ ਨੂੰ ਦੇਣਾ ਪਏਗਾ। ਪਹਾੜੀ ਰਾਜਿਆਂ ਨੇ ਮਨਜ਼ੂਰ ਕੀਤੀ ਗੱਲ ਕਿ ਅਸੀਂ ਖਰਚ ਦੇਣ ਨੂੰ ਤਿਆਰ ਹਾਂ, ਤੁਹਾਡੀਆਂ ਫੌਜਾਂ ਨੂੰ ਤਨਖਾਹ ਅਸੀਂ ਦੇਵਾਂਗੇ, ਉਹ ਸਾਰਾ ਖਰਚ ਅਸੀਂ ਚੁੱਕਾਂਗੇ, ਤੁਸੀਂ ਮੈਂ ਫੌਜ ਭੇਜੋ, ਅਸੀਂ ਅਨੰਦਪੁਰ ਸਾਹਿਬ ਘੇਰਨਾ ਹੈ। ਖਿਆਲ ਕਰਿਓ, ਅਜੇ ਤੱਕ ਨਾ ਸਟੇਜਾਂ ਉੱਪਰ ਅਸੀਂ ਜੋ ਕੁਝ ਸੁਣਦੇ ਆ ਰਹੇ ਹਾਂ ਕਿ ਔਰੰਗਜ਼ੇਬ ਔਰੰਗਜ਼ੇਬ ਹੀ ਸੁਣਦੇ ਆ ਰਹੇ ਹਾਂ। ਕਦੇ ਆਪਣੇ ਲਿਟਰੇਚਰ ਨੂੰ ਪੜ੍ਹ ਕੇ ਵੇਖੀਏ, ਕਦੇ ਆਪਣੇ ਇਤਿਹਾਸ ਦੇ ਪੰਨਿਆਂ ਨੂੰ ਫਰੋਲ ਕੇ ਵੇਖੀਏ ਕਿ ਅਸਲ 'ਚ ਮੁੱਦਾ ਕੀ ਸੀ, ਵਕਤ ਦੇ ਬਾਦਸ਼ਾਹ ਨੂੰ ਕਿਹਨੇ ਉਕਸਾਇਆ।
ਕਿਉਂਕਿ ਇਤਿਹਾਸ ਇਹ ਗੱਲ ਲਿਖਦਾ ਹੈ ਕਿ ਸਿੱਖ ਲਹਿਰ ਨੂੰ ਅੰਦਰ ਖਾਤੇ ਕਮਜ਼ੋਰ ਕਰਨ ਦੇ ਲਈ ਤੇ ਦੂਜੇ ਧਰਮਾਂ ਦੇ ਲੋਕਾਂ ਨੂੰ ਇਸ ਦੇ ਵਿਰੁੱਧ ਉਕਸਾਵਣ ਲਈ ਇਸ ਤੇ ਸਿੱਧਾ ਹੀ ਰਾਜ ਦੀਆਂ ਸ਼ਕਤੀਸ਼ਾਲੀ ਫੌਜਾਂ ਨਾਲ ਸਿੱਖ ਕੌਮ ਨੂੰ ਉਲਝਾ ਦਿੱਤਾ ਜਾਵੇ। ਜਾਂ ਤਾਂ ਇਹ ਨਸ਼ਟ ਹੋ ਜਾਏਗੀ ਜਾਂ ਇਹ ਕਮਜ਼ੋਰ ਹੋ ਜਾਏਗੀ। ਇਹ ਇਤਿਹਾਸ ਦੇ ਪੰਨੇ ਨੇ, ਇਹ ਚਾਲ ਸੀ। ਜਾਂ ਨਸ਼ਟ ਹੋ ਜਾਏਗੀ ਜਾਂ ਕਮਜ਼ੋਰ ਹੋ ਜਾਏਗੀ। ਇਸ ਨੂੰ ਵਕਤ ਦੀ ਸਰਕਾਰ ਦੀ ਜਿਹੜੀ ਹਕੂਮਤ ਹੈ, ਉਸ ਨਾਲ ਉਲਝਾ ਦਿੱਤਾ ਜਾਏ। ਇਸ ਲਈ ਸੱਦੇ ਭੇਜੇ ਗਏ, ਆਓ ਅਨੰਦਪੁਰ ਸਾਹਿਬ ਘੇਰੀਏ। ਉਹ ਤੇ ਬਗਾਵਤ ਪਿਆ ਕਰ ਰਹੇ ਨੇ। ਖੈਰ, ਅਨੰਦਪੁਰ ਸਾਹਿਬ ਘੇਰਿਆ ਗਿਆ।